ਦੇਖੋ ਜੀ, ਮੈਂ ਸਭ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਕਰਨੀ ਚਾਹੁੰਦਾ ਕਿ ਇਹ ਜਦੋਂ ਪਹਾੜਾਂ ਦੇ ਵਿੱਚ ਜ਼ਿਆਦਾ ਬਾਰਿਸ਼ ਹੋ ਜਾਂਦੀ ਤੇ ਜਿਹੜੇ ਸਾਡੇ ਹੁਸ਼ਿਆਰਪੁਰ ਦੇ ਚੋਅ ਆ, ਇਹਨਾਂ 'ਚ ਪਾਣੀ ਕਾਫੀ ਆ ਜਾਂਦਾ। ਇਹ ਕਿਸ ਵੇਲੇ ਦੇਖਣ ਨੂੰ ਇੰਝ ਲੱਗਦਾ ਕਿ ਪਾਣੀ ਬਹੁਤ ਥੋੜਾ, ਪਰ ਪਾਣੀ ਦਾ ਜਿਹੜਾ ਵਹਾਅ ਹੁੰਦਾ ਉਹ ਬੜਾ ਤੇਜ਼ ਹੁੰਦਾ ਹੈ। ਇਹ ਕੁਦਰਤ ਹੈ, ਕੁਦਰਤ ਦਾ ਮੁਕਾਬਲਾ ਇਨਸਾਨ ਨਹੀਂ ਕਰ ਸਕਦਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਪਲੀਜ਼ ਪਾਣੀ ਜਦੋਂ ਆ ਜਾਂਦਾ, ਇਹਦੇ ਵਿੱਚੋਂ ਦੀ ਲੰਘਣ ਜਿਹੜੀ ਕੋਸ਼ਿਸ਼ ਹੈ ਨਾ ਕਰੋ। ਇਹਦੇ ਨਾਲ ਕੋਈ ਵੀ ਜਿਹੜਾ ਵੱਡਾ ਹਾਦਸਾ ਜਾਨ ਦਾ ਜਾਂ ਜਾਨੀ ਜਾਂ ਮਾਲੀ ਹੋ ਸਕਦਾ। ਇਹਦੀ ਉਦਾਹਰਨ ਵਜੋਂ ਪਿੱਛੇ ਦੇਖ ਲਓ, ਇੱਕ ਗੱਡੀ ਹੈ, ਇਹ ਕਿਸੇ ਵਿਅਕਤੀ ਨੇ ਪਾਣੀ ਦੇ ਵਿੱਚ ਵਾੜੀ ਹੈ। ਜੇ ਐਡੀ ਵੱਡੀ ਗੱਡੀ ਜਿਹੜੀ ਹੈ ਉਹ ਪਾਣੀ ਦਾ ਫਲੋ ਨਹੀਂ ਚੱਲ ਰਹੀ, ਤੇ ਕੀ ਇੱਕ ਟੂ ਵੀਲਰ ਜਾਂ ਇੱਕ ਇਨਸਾਨ ਇਹ ਜਿਹੜੀ ਇਹਦੀ ਕੁਦਰਤੀ ਮਾਰ ਹੈ ਇਹਨੂੰ ਕਿਤੇ ਝੱਲੂਗਾ? ਇਸ ਕਰਕੇ ਸਾਰਿਆਂ ਦੀ ਪਲੀਜ਼ ਬੇਨਤੀ ਹੈ ਕਿ ਇਸ ਕੰਮ ਦੇ ਵਿੱਚ ਕੋਆਪਰੇਸ਼ਨ ਕਰਿਆ ਕਰੋ। ਪਲੀਜ਼ ਜਦੋਂ ਪਾਣੀ ਆਵੇ ਉਹਦੇ ਵਿੱਚ ਦੀ ਲੰਘਣ ਦੀ ਕੋਸ਼ਿਸ਼ ਨਾ ਕਰੋ। ਕੁਝ ਵਿਅਕਤੀ ਟੂ ਵੀਲਰ ਵਾੜ ਲੈਂਦੇ ਆ, ਕਿਸੇ ਵੇਲੇ ਅੱਗੇ ਜਾ ਕੇ ਵਿੱਚ ਟੋਇਆ ਆ ਜਾਂਦਾ, ਉਹਨਾਂ ਕੋਲੋਂ ਆਪਣਾ ਟੂ ਵੀਲਰ ਸੰਭਾਲਿਆ ਨਹੀਂ ਜਾਂਦਾ ਤੇ ਉਹ ਗਿਰ ਜਾਂਦਾ, ਉਹ ਕੋਈ ਵੀ ਜਿਹੜਾ ਹਾਦਸਾ ਹੋ ਸਕਦਾ। ਪਲੀਜ਼ ਸਾਰਿਆਂ ਨੂੰ ਫੇਰ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਹੈ ਵੀ ਇੱਥੋਂ ਪਿੱਛੇ ਹਟ ਜਾਓ ਤੇ ਪਲੀਜ਼ ਪੁਲਿਸ ਨੂੰ ਕੋਆਪਰੇਟ ਕਰੋ। ਜਿਹੜੇ ਦੇਖਣ ਆਏ ਲੋਕ, ਇੱਥੇ ਦੇਖਣ ਵਾਲੀ ਕੋਈ ਚੀਜ਼ ਨਹੀਂ ਹੈਗੀ।
ਦੇਖਿਆ ਜਾ ਰਿਹਾ ਲੋਕੀ ਆਪਣੀ ਫੈਮਲੀਆਂ ਨਾਲ ਆ ਰਹੇ ਆ।
ਫੈਮਿਲੀ ਨਾਲ ਆਏ ਛੋਟੇ ਛੋਟੇ, ਮੈਂ ਇੱਥੇ ਦੇਖਿਆ ਛੋਟੇ ਛੋਟੇ ਬੱਚੇ ਵੀ ਸੀਗੇ ਔਰ ਜਿਹੜੇ ਰੱਖੇ ਇੱਥੇ, ਕੋਈ ਪਤਾ ਹੈ ਪਾਣੀ ਦਾ ਫਲੋ ਜਿਹੜਾ ਉਹ ਕਿਹੜੇ ਵੇਲੇ ਆ ਜਾਣਾ, ਠੀਕ ਨਹੀਂ? ਤੇ ਇਸ ਕਰਕੇ ਕੋਈ ਇਦਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰੇ। ਸਾਰਿਆਂ ਨੂੰ ਬੇਨਤੀ ਹੈ ਕਿ ਪਲੀਜ਼ ਜੇ ਤੁਸੀਂ ਆਏ ਹੋ ਤੇ ਪੁਲਿਸ ਦਾ ਸਾਥ ਦਿਓ।
ਸਰ, ਜਿਹੜਾ ਟਰੱਕ ਫਸਿਆ ਹੋਇਆ ਤਾਂ ਡਰਾਈਵਰ ਕਿੱਦਾਂ?
ਦੇਖੋ ਜੀ, ਡਰਾਈਵਰ ਨੇ ਮੈਂ ਸਮਝਦਾ ਕਿ ਬੜੀ ਤਗੜੀ ਮੂਰਖਤਾ ਕੀਤੀ ਹੈ। ਜੇ ਪਾਣੀ ਦਾ ਵਹਾਅ ਥੋੜਾ ਜਿਹਾ ਹੋਰ ਆ ਜਾਵੇ, ਹੁਣ ਵੀ ਹੋ ਜਾਵੇ, ਤੇ ਇਹ ਗੱਡੀ ਪਲਟ ਕੇ ਰੁੜ ਜਾਣੀ ਹੈ, ਠੀਕ ਨਹੀਂ? ਪਰ ਹੁਣ ਉਹ ਕੋਈ ਰਿਸਕ ਨਹੀਂ ਲੈ ਰਿਹਾ ਵੀ ਅਸੀਂ ਇਹ ਗੱਡੀ ਦੇ ਨੇੜੇ ਜਾਈਏ। ਜੇ ਇਹ ਇੱਕ ਵਿਅਕਤੀ ਨੇ ਮੂਰਖਤਾ ਕੀਤੀ ਹੈ ਤਾਂ ਦੂਸਰਾ ਵਿਅਕਤੀ ਕਿਉਂ ਮੂਰਖਤਾ ਕਰੂਗਾ? ਇਹਦੇ ਕਰਕੇ ਕੋਈ ਆਪਣਾ ਜੀਵਨ ਵੀ ਜਿਹੜਾ ਖਤਰੇ ਵਿੱਚ ਪਾਵੇ। ਇਸ ਕਰਕੇ ਸੰਭਲ ਕੇ ਤੇ ਬੜੇ ਧਿਆਨ ਨਾਲ ਇਹਤਿਆਤ ਵਰਤਣਾ ਚਾਹੀਦਾ। ਇਹ ਕੁਦਰਤੀ ਆਫਤ ਹੈ, ਇਹਦੇ ਅੱਗੇ ਕੋਈ ਕਿਸੇ ਦਾ ਮੇਲ ਨਹੀਂ ਹੈਗਾ। ਸਭ ਨੂੰ ਬੇਨਤੀ ਹੈ ਕਿ ਪਲੀਜ਼ ਇਸ ਪਾਣੀ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਨਾ ਕਰੋ। ਅਸੀਂ ਆਪ ਦੇਖ ਰਹੇ ਇੱਥੇ ਹੀ ਅਸੀਂ ਹੁਣ ਮਾਨਯੋਗ ਐਸਐਸਪੀ ਹੁਸ਼ਿਆਰਪੁਰ ਜੀ ਨੇ ਸਪੈਸ਼ਲ ਜਿਹੜੀਆਂ ਟੀਮਾਂ ਉਹ ਲਾ ਦਿੱਤੀਆਂ ਇਸ ਚੀਜ਼ ਵਾਸਤੇ। ਅਸੀਂ ਸਾਰੀ ਟ੍ਰੈਫਿਕ ਜਿਹੜੀ ਹੈ ਉਹ ਬੁਲਾ ਲਈ ਹੈ, ਇੱਥੇ ਵੀ ਆਪਣੇ ਮੁਲਾਜ਼ਮ ਛੱਡ ਕੇ ਗਏ ਆ ਤੇ ਬੈਰੀਕੇਡਿੰਗ ਜਿਹੜੀ ਹੈ ਲੱਗਿਆ ਕਰਵਾਉਣ, ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਅਸੀਂ ਖੁਦ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਾਂਗੇ ਸਾਰਿਆਂ ਨੂੰ, ਸਭ ਨੂੰ ਬੇਨਤੀ ਕਰਾਂਗੇ, ਫਿਰ ਤੁਸੀਂ ਪਾਣੀ ਵਿੱਚ ਲੰਘਿਓ। ਪਲੀਜ਼ ਉਹਨਾਂ ਚਿਰ ਕੋਈ ਪਾਣੀ ਨੂੰ ਕ੍ਰਾਸ ਨਾ ਕਰੇ। Thank you ਜੀ।
ਕਢਾ ਰਹੇ ਆ, ਗੱਡੀ ਵਿੱਚ ਲੱਗੀ ਆ, ਕਢਾ ਰਹੇ ਆ ਕਾਜਵੇ ਦੇ ਪਾਣੀ ਪਾਣੀ।
ਇਹ ਪਲਟ ਜਾਣੀ ਗੱਡੀ ਭਾਜੀ ਹੁਣ। ਇਹ ਰੱਸਾ ਢਿੱਲਾ ਛੱਡਣਾ ਨੇ, ਪਲਟ ਜਾਣੀ।
ਹੋਰ ਚੱਕਣ ਦੇ ਉਹਨੂੰ।
ਹਾਂਜੀ ਹਾਂਜੀ।
ਭਾਜੀ ਉਹ ਪਾਨਾ ਮੈਂ ਖਬਰ ਪਾਨਾ ਤੂੰ ਕਰ ਲਿਖਿਓ।
ਯਾਰ ਇਹ ਕੱਢਦਾ ਲੈ ਕੇ ਜਾਂਦਾ ਤਾਂ ਗੱਡੀ ਬੈਗ ਲੈ ਕੇ ਜਾਂਦਾ ਤਾਂ।
ਪਹਿਲਾਂ ਆ ਕੱਢਦੇ ਪਏ ਆ ਹਜੇ।
ਪਿੱਛੇ ਪਿੱਛੇ।
ਆਰਾਮ ਨਾਲ, ਆਰਾਮ ਨਾਲ ਥੱਲੇ ਕਰ, ਇੱਧਰ ਜ਼ੋਰ ਪਾ।
ਉਹ ਉੱਪਰ ਹੁਣ ਕਾ ਡਾਊਨ ਕਰਦਾ।
ਉਹ ਡਾਊਨ ਕਰ, ਚੱਕ ਹੋ ਗਿਆ।
ਥੱਲੇ ਕਰ, ਥੱਲੇ ਕਰ।
ਉਹਨੂੰ ਕਹਿੰਦੇ ਚੱਕ ਹੈ, ਤੂੰ ਥੱਲੇ ਕਰ, ਉੱਪਰ ਕਰੀ ਜਾਂਦਾ। ਉਹ ਹੌਲੀ ਰੱਖ।
ਉਹ ਚੱਕੂਗਾ ਤੇ ਪਾਣੀ ਦਾ ਵਿਹਾਰ ਤੇਜ਼ ਆ, ਉਹ ਸਗੋਂ ਹੋਰ
ਉਹ ਪੈ ਹੀ ਜਾਂਦਾ ਵਿੱਚ।
ਨਾ ਓਏ।
ਉਹ ਸਟੀਅਰਿੰਗ ਸਿੱਧਾ ਕਰਨਾ, ਤੁਰਦੀ ਨਹੀਂ ਨਾ ਵੀ, ਉਹ ਘੁੰਮ ਗਈ ਆ। ਸਟੀਅਰਿੰਗ ਲਾਲ ਹੋਣਾ ਨਾ। ਓਏ ਉਤਰਿਆ।
ਕ੍ਰੇਨ ਤੇ ਤੋੜਨਾ ਨੀ, ਪਿੱਛੇ ਤੋਰੇ ਉਹਨੂੰ ਖਿੱਚੇ।
ਥੱਲੇ ਕਰਕੇ ਖਿੱਚ, ਥੱਲੇ ਥੱਲੇ।
ਖਿੱਚ ਲਈ ਹੁਣ, ਖਿੱਚ ਲੈਣੀ ਉਹਨੇ, ਖਿੱਚ ਲੈਣੀ।
ਹਾਂ ਮੋਹਿਤ। ਨਹੀਂ, ਇਦਾਂ ਹੋ ਸਕਦਾ? ਹੋ ਹੀ ਨਹੀਂ ਸਕਦਾ। ਮੈਂ ਭੰਗੀ ਜੋਦੇ ਕਰਦਾ ਪਿਆ ਭਰਾਵਾ, ਟਰੱਕ ਕੱਢਦੇ ਪਏ ਹੈਂ। ਨੋ ਮਾਰਤਾ ਸੀ। ਨਹੀਂ, ਦੱਸ, ਪਤਾ ਨਹੀਂ, ਮੈਂ ਕਰਦਾ।
ਚੱਲ ਵਿੱਚ ਬਹਿ ਜਾ ਹੁਣ।
ਦੇਖੋ, ਹੁਣ ਦੇਖੋ, ਇਹਨਾਂ ਨੂੰ ਅਸੀਂ ਪਿਆਰ ਨਾਲ ਹੀ ਕਹਿ ਸਕਦੇ ਹਾਂ ਨਾ। ਐ ਪਲੀਜ਼ ਤੁਸੀਂ ਆਓ ਬੇਟਾ, ਆਓ। ਤੁਸੀਂ ਪਲੀਜ਼ ਜਾਓ ਜੀ। ਇੱਕ ਦੀ ਵੇਟ ਕਰੋ, ਇੱਕ ਅੱਗੇ ਨੂੰ ਵੇਟ ਰਹੇ।
ਪਿੱਛੇ ਨੂੰ। ਹੈਲੋ ਮੇਰਾ ਭਰਾ।
ਇੱਕ ਦੀ ਇੱਕ ਵਾਰ
ਚੱਕੋ ਕਿਹਦੀ ਐਕਟਿਵਾ?
ਇੱਕ ਵਾਰ ਜੀ, ਪਲੀਜ਼ ਪਿੱਛੇ ਜਾਓ ਜੀ। ਪਲੀਜ਼ ਪਿੱਛੇ ਜਾਓ।